ਇੱਕ ਸਮੇਂ ਦੀ ਗੱਲ ਹੈ, ਇੱਕ ਪਿੰਡ ਵਿੱਚ ਦੋ ਸਕੀਆਂ ਭੈਣਾਂ ਰਹਿੰਦੀਆਂ ਸਨ, ਸੁੰਢ ਤੇ ਹਲਦੀ। ਉਹਨਾਂ ਦੀ ਮਾਂ ਦਾ ਨਾਮ ਸੀ ਕਾਲੀ ਮਿਰਚ। ਹਲਦੀ ਸੁਭਾਅ ਦੀ ਬਹੁਤ ਹੀ ਮਿੱਠੀ ਅਤੇ ਸੁੰਢ ਬੜੀ ਹੀ ਚਿੜਚਿੜੇ ਸੁਭਾਅ ਦੀ ਸੀ। ਇੱਕ ਦਿਨ ਹਲਦੀ ਨੇ ਆਪਣੀ ਮਾਂ ਨੂੰ ਕਿਹਾ, ਮਾਂ ਮਾਂ ਮੈਂ ਨਾਨਕੇ ਪਿੰਡ ਜਾਣਾ ਹੈ। ਮਾਂ ਨੇ ਕਿਹਾ, ਧੀਏ, ਰਸਤਾ ਬੜਾ ਹੀ ਖਰਾਬ ਹੈ, ਜਦੋਂ ਤੇਰਾ ਮਾਮਾ ਆਵੇਗਾ ਤੂੰ ਉਸ ਦੇ ਨਾਲ ਚਲੀ ਜਾਈਂ। ਪਰ ਹਲਦੀ ਜ਼ਿੱਦ ਕਰਨ ਲੱਗ ਪਈ। ਤਾਂ ਮਾਂ ਨੇ ਸੁੰਢ ਨੂੰ ਕਿਹਾ, ਧੀਏ, ਤੂੰ ਵੀ ਆਪਣੀ ਭੈਣ ਦੇ ਨਾਲ ਚਲੀ ਜਾ, ਦੋ ਤੇ ਦੋ ਗਿਆਰਾਂ ਹੁੰਦੇ ਨੇ। ਪਰ ਸੁੰਢ ਨੇ ਸਾਫ਼ ਇਨਕਾਰ ਕਰ ਦਿੱਤਾ। ਤਾਂ ਹਲਦੀ ਨੇ ਮਾਂ ਨੂੰ ਕਿਹਾ, ਮਾਂ, ਮੈਂ ਇਕੱਲੀ ਹੀ ਨਾਨਕੇ ਪਿੰਡ ਚਲੀ ਜਾਵਾਂਗੀ। ਉਹ ਖੁਸ਼ੀ ਨਾਲ ਗੁਣਗੁਣਾਉਣ ਲੱਗ ਪਈ, ਨਾਨਕੇ ਪਿੰਡ ਜਾਵਾਂਗੇ, ਲੱਡੂ ਪੇੜੇ ਖਾਵਾਂਗੇ, ਮੋਟੇ ਹੋ ਕੇ ਆਵਾਂਗੇ। ਖੁਸ਼ੀ ਦੇ ਨਾਲ ਉਹ ਨਾਨਕੇ ਪਿੰਡ ਜਾਣ ਲਈ ਤਿਆਰ ਹੋ ਗਈ। ਰਸਤੇ ਵਿੱਚ ਸਭ ਤੋਂ ਪਹਿਲਾਂ ਉਸ ਨੂੰ ਇੱਕ ਦਰਿਆ ਮਿਲਿਆ। ਦਰਿਆ ਦਾ ਪਾਣੀ ਠਾਠਾਂ ਮਾਰ ਰਿਹਾ ਸੀ। ਹਲਦੀ ਨੇ ਦਰਿਆ ਮਾਈ ਦੇ ਅੱਗੇ ਗੁਜ਼ਾਰਿਸ਼ ਕੀਤੀ, ਦਰਿਆ ਮਾਈ, ਦਰਿਆ ਮਾਈ, ਤੇਰੀ ਧੀ ਹਲਦੀ ਨਾਨਕੇ ਪਿੰਡ ਜਾ ਰਹੀ ਹੈ, ਮੈਨੂੰ ਦਰਿਆ ਪਾਰ ਕਰਵਾ ਦੇ। ਤਾਂ ਦਰਿਆ ਮਾਈ ਨੇ ਕਿਹਾ, ਧੀਏ, ਦਰਿਆ ਦੇ ਕੋਲ ਜੋ ਕੁਝ ਪੱਥਰ ਪਏ ਨੇ, ਉਹਨਾਂ ਨੂੰ ਲਿਆ ਕੇ ਤੂੰ ਪੁਲ ਬਣਾ ਦੇ, ਤਾਂ ਜੋ ਪਿੱਛੇ ਆਉਣ ਵਾਲੇ ਮੁਸਾਫਰਾਂ ਨੂੰ ਵੀ ਸੌਖ ਹੋ ਜਾਵੇਗੀ ਤੇ ਤੂੰ ਵੀ ਦਰਿਆ ਆਸਾਨੀ ਨਾਲ ਪਾਰ ਕਰ ਲਵੇਂਗੀ। ਹਲਦੀ ਨੇ ਉਸ ਦਾ ਕਹਿਣਾ ਮੰਨਿਆ ਤੇ ਪੱਥਰਾਂ ਦੇ ਨਾਲ ਇੱਕ ਪੁਲ ਬਣਾ ਕੇ ਦਰਿਆ ਨੂੰ ਪਾਰ ਕਰ ਲਿਆ। ਅੱਗੇ ਜਾਂਦਿਆਂ ਜਾਂਦਿਆਂ ਹਲਦੀ ਥੱਕ ਗਈ ਅਤੇ ਕੁਝ ਚਿਰ ਆਰਾਮ ਕਰਨ ਦੇ ਲਈ ਇੱਕ ਰੁੱਖ ਹੇਠਾਂ ਸੋ ਗਈ। ਸੋ ਕੇ ਉੱਠਣ ਤੋਂ ਬਾਅਦ ਉਸ ਦੀ ਥਕਾਨ ਤਾਂ ਮਿਟ ਗਈ ਸੀ, ਪਰ ਉਸ ਨੂੰ ਬਹੁਤ ਹੀ ਭੁੱਖ ਲੱਗੀ। ਉਸਨੇ ਇੱਧਰ ਉੱਧਰ ਦੇਖਿਆ ਤਾਂ ਇੱਕ ਬੇਰੀ ਦੇ ਉੱਤੇ ਲਾਲ ਸੂਹੇ ਸੂਹੇ ਬੇਰ ਲੱਗੇ ਹੋਏ ਸਨ। ਹਲਦੀ ਨੇ ਬੇਰੀ ਨੂੰ ਕਿਹਾ, ਬੇਰੀ ਮਾਈ, ਬੇਰੀ ਮਾਈ, ਤੇਰੀ ਧੀ ਹਲਦੀ ਨਾਨਕੇ ਜਾ ਰਹੀ ਹੈ, ਪਰ ਇਸ ਸਮੇਂ ਉਸ ਨੂੰ ਬਹੁਤ ਹੀ ਭੁੱਖ ਲੱਗੀ ਹੈ, ਮੈਨੂੰ ਖਾਣ ਲਈ ਕੁਝ ਮਿੱਠੇ ਮਿੱਠੇ ਬੇਰ ਦੇ ਦੇ। ਤਾਂ ਬੇਰੀ ਮਾਈ ਨੇ ਕਿਹਾ, ਹਾਂ ਧੀਏ, ਮੈਂ ਤੈਨੂੰ ਮਿੱਠੇ ਮਿੱਠੇ ਖਾਣ ਨੂੰ ਬੇਰ ਦੇਵਾਂਗੀ, ਪਰ ਪਹਿਲਾਂ ਮੇਰੀ ਬੇਰੀ ਹੇਠਾਂ ਦੇ ਕੰਡੇ ਹੂੰਝ ਦੇ। ਪਿੰਡ ਦੇ ਛੋਟੇ ਛੋਟੇ ਬੱਚੇ ਆਉਂਦੇ ਨੇ ਮੇਰੇ ਬੇਰ ਖਾਣ, ਉਹਨਾਂ ਦੇ ਪੈਰਾਂ ਹੇਠਾਂ ਇਹ ਕੰਡੇ ਲੱਗ ਜਾਣਗੇ। ਤਾਂ ਹਲਦੀ ਨੇ ਜਲਦੀ ਹੀ ਬੇਰੀ ਹੇਠਾਂ ਦੇ ਕੰਡੇ ਹੂੰਝ ਦਿੱਤੇ ਤੇ ਬੇਰੀ ਨੇ ਹਲਦੀ ਨੂੰ ਖਾਣ ਲਈ ਮਿੱਠੇ ਮਿੱਠੇ ਬੇਰ ਦੇ ਦਿੱਤੇ। ਬੇਰ ਖਾ ਕੇ ਹਲਦੀ ਅਗਾਂਹ ਨੂੰ ਤੁਰ ਪਈ ਨਾਨਕੇ ਪਿੰਡ ਵੱਲ ਨੂੰ। ਨਾਨਕੇ ਪਿੰਡ ਦੇ ਬਾਹਰ ਇੱਕ ਮਾਈ ਸੀ। ਮਾਈ ਦਾ ਭੱਠਾ ਸੀ, ਉਹ ਦਾਣੇ ਪੁਣ ਰਹੀ ਸੀ। ਹਲਦੀ ਨੇ ਮਾਈ ਨੂੰ ਕਿਹਾ, ਮਾਈ ਮਾਈ, ਤੇਰੀ ਧੀ ਨਾਨਕੇ ਜਾ ਰਹੀ ਹੈ, ਇਸ ਨੂੰ ਕੁਝ ਖਾਣ ਦੇ ਲਈ ਦਾਣੇ ਦੇ ਦੇ। ਤਾਂ ਮਾਈ ਨੇ ਕਿਹਾ, ਤੂੰ ਪਹਿਲਾਂ ਮੇਰੀ ਭੱਠੀ ਦਾ ਆਲਾ ਦੁਆਲਾ ਸਾਫ਼ ਕਰ ਦੇ ਤੇ ਮੇਰੀ ਭੱਠੀ ਦੇ ਲਈ ਥੋੜ੍ਹਾ ਬਾਲਣ ਲਿਆ ਦੇ, ਤਾਂ ਉਸ ਤੋਂ ਬਾਅਦ ਮੈਂ ਤੈਨੂੰ ਖਾਣ ਨੂੰ ਵਾਧੂ ਸਾਰੇ ਦਾਣੇ ਦੇਵਾਂਗੀ। ਹਲਦੀ ਨੇ ਮਾਈ ਦਾ ਕਹਿਣਾ ਮੰਨ ਲਿਆ ਅਤੇ ਭੱਠੀ ਦਾ ਆਲਾ ਦੁਆਲਾ ਸਾਫ਼ ਕਰਕੇ ਤੇ ਉਸ ਦੇ ਲਈ ਬਾਲਣ ਲੈ ਆਂਦਾ।
ਅੱਗੇ ਜਾਂਦਿਆਂ ਆਪਣੇ ਨਾਨਕੇ ਪਿੰਡ ਵੱਲ ਨੂੰ ਤੁਰ ਪਈ। ਫਿਰ ਥੋੜ੍ਹੀ ਦੇਰ ਨੂੰ ਉਹ ਨਾਨਕੇ ਪਿੰਡ ਪਹੁੰਚੀ। ਉੱਥੇ ਉਸ ਨੂੰ ਸਾਰੇ ਬਹੁਤ ਹੀ ਪਿਆਰ ਕਰਦੇ ਸਨ। ਉਹ ਸਾਰਿਆਂ ਨਾਲ ਮਿਲ ਜੁਲ ਕੇ ਰਹਿੰਦੀ ਤੇ ਪਿਆਰ ਦੇ ਨਾਲ ਗੱਲਾਂ ਕਰਦੀ। ਹਰ ਕਿਸੇ ਦਾ ਕੰਮ ਦੇ ਵਿੱਚ ਹੱਥ ਵਟਾਉਂਦੀ, ਨਾਨੀ ਦੇ ਨਾਲ ਰਸੋਈ ਦਾ ਕੰਮ ਵੀ ਕਰਵਾਉਂਦੀ। ਸਾਰੇ ਉਸ ਨੂੰ ਬਹੁਤ ਪਿਆਰ ਕਰਦੇ ਸਨ। ਕੁਝ ਦਿਨਾਂ ਮਗਰੋਂ ਹਲਦੀ ਨੂੰ ਘਰ ਦੀ ਯਾਦ ਆਉਣ ਲੱਗ ਪਈ ਤਾਂ ਉਸਨੇ ਨਾਨਕੇ ਨੂੰ ਕਿਹਾ ਕਿ ਨਾਨੀ ਨਾਨੀ ਹੁਣ ਮੈਂ ਘਰ ਜਾਣਾ ਹੈ, ਮੈਨੂੰ ਘਰ ਦੀ ਯਾਦ ਆ ਰਹੀ ਹੈ, ਮੈਨੂੰ ਮਾਂ ਦੀ ਯਾਦ ਆ ਰਹੀ ਹੈ। ਤਾਂ ਨਾਨੀ ਨੇ, ਨਾਨਾ ਨੇ, ਮਾਮੇ ਨੇ, ਸਾਰਿਆਂ ਨੇ ਉਸਨੂੰ ਬਹੁਤ ਸਾਰੇ ਫਲ, ਖਿਡੌਣੇ ਅਤੇ ਮਿੱਠੀਆਂ ਮਿੱਠੀਆਂ ਚੀਜ਼ਾਂ ਖਾਣ ਨੂੰ ਦਿੱਤੀਆਂ। ਉਹ ਸਾਰੀਆਂ ਚੀਜ਼ਾਂ ਲੈ ਕੇ ਹਲਦੀ ਆਪਣੇ ਘਰ ਨੂੰ ਵਾਪਸ ਮੁੜ ਪਈ। ਪਿੰਡ ਤੋਂ ਬਾਹਰ ਨਿਕਲਦਿਆਂ ਸਭ ਤੋਂ ਪਹਿਲਾਂ ਉਹਨੂੰ ਭੱਠੀ ਵਾਲੀ ਮਾਈ ਮਿਲੀ। ਭੱਠੀ ਵਾਲੀ ਮਾਈ ਨੇ ਉਸਨੂੰ ਆਵਾਜ਼ ਮਾਰੀ, ਕਿਹਾ, ਧੀਏ, ਆ ਮੇਰੇ ਕੋਲੋਂ ਕੁਝ ਦਾਣੇ ਲੈਂਦੀ ਜਾ। ਫਿਰ ਉਸਨੂੰ ਬੇਰੀ ਮਿਲੀ। ਬੇਰੀ ਨੇ ਵੀ ਉਸਨੂੰ ਕੁਝ ਮਿੱਠੇ ਮਿੱਠੇ ਖਾਣ ਨੂੰ ਬੇਰ ਦਿੱਤੇ। ਦਰਿਆ ਨੇ ਉਸਨੂੰ ਸਿੱਪੀਆਂ, ਘੋੜੇ ਤੇ ਹੋਰ ਬਹੁਤ ਸੋਹਣੀਆਂ ਚਮਕੀਲੀਆਂ ਚਮਕੀਲੀਆਂ ਚੀਜ਼ਾਂ ਦਿੱਤੀਆਂ। ਸਾਰੀਆਂ ਚੀਜ਼ਾਂ ਲੈ ਕੇ ਹਲਦੀ ਆਪਣੇ ਘਰ ਆਈ। ਜਦੋਂ ਸੁੰਢ ਨੇ ਇਹ ਸਾਰਾ ਕੁਝ ਦੇਖਿਆ ਤਾਂ ਉਸਨੂੰ ਬਹੁਤ ਹੀ ਗੁੱਸਾ ਆਇਆ ਤੇ ਉਹ ਬਹੁਤ ਹੀ ਚਿੜ ਗਈ, ਕਿਉਂਕਿ ਉਹ ਵੀ ਇਹ ਸਾਰੀਆਂ ਚੀਜ਼ਾਂ ਪਾਣੀਆਂ ਚਾਹੁੰਦੀ ਸੀ। ਸੁੰਢ ਨੇ ਉਸੇ ਸਮੇਂ ਮਾਂ ਨੂੰ ਕਿਹਾ, ਮਾਂ ਮਾਂ ਮੈਂ ਵੀ ਹੁਣ ਨਾਨਕੇ ਪਿੰਡ ਜਾਵਾਂਗੀ। ਪਰ ਹਲਦੀ ਨੇ ਉਸਨੂੰ ਕੁਝ ਸਮਝਾਉਣ ਦੀ ਕੋਸ਼ਿਸ਼ ਕੀਤੀ ਰਸਤੇ ਦੇ ਬਾਰੇ, ਪਰ ਸੁੰਢ ਨੇ ਉਸਦੀ ਇੱਕ ਨਾ ਸੁਣੀ ਤੇ ਨਾਨਕੇ ਪਿੰਡ ਨੂੰ ਤੁਰ ਪਈ। ਸਭ ਤੋਂ ਪਹਿਲਾਂ ਰਸਤੇ ਦੇ ਵਿੱਚ ਦਰਿਆ ਆਇਆ। ਦਰਿਆ ਦਾ ਪਾਣੀ ਠਾਠਾਂ ਮਾਰ ਰਿਹਾ ਸੀ। ਸੁੰਢ ਪੁਲ ਦੇ ਉੱਤੋਂ ਦੀ ਲੰਘਣ ਲੱਗ ਗਈ ਤਾਂ ਦਰਿਆ ਮਾਈ ਨੇ ਕਿਹਾ, ਧੀਏ, ਲਾਗੇ ਪਏ ਪੱਥਰ ਚੁੱਕ ਕੇ ਦਰਿਆ ਦੇ ਪੁਲ ਦੇ ਕੋਲ ਰੱਖਦੀ ਜਾ, ਤਾਂ ਜੋ ਪੁਲ ਹੋਰ ਚੌੜਾ ਹੋ ਜਾਵੇਗਾ ਤੇ ਹੋਰ ਮੁਸਾਫਰਾਂ ਨੂੰ ਸੌਖ ਹੋਏਗੀ। ਤਾਂ ਸੁੰਢ ਨੇ ਗੁੱਸੇ ਤੇ ਚਿੜਚਿੜੇ ਸੁਭਾਅ ਦੇ ਨਾਲ ਕਿਹਾ ਕਿ ਮੈਂ ਤੇਰੀ ਨੌਕਰ ਲੱਗੀ ਹੋਈ ਹਾਂ, ਮੈਂ ਕਿਉਂ ਕਰਾਂ? ਅਤੇ ਇਹ ਕਹਿੰਦੀ ਹੋਈ ਜਲਦੀ ਜਲਦੀ ਕਦਮ ਅਗਾਂਹ ਪੁੱਟਦੀ ਪੁਲ ਤੋਂ ਪਾਰ ਲੰਘ ਗਈ। ਅਗਾਂਹ ਜਾ ਕੇ ਉਸਨੂੰ ਬੇਰੀ ਦਿਖੀ ਤੇ ਬੇਰ ਖਾਣ ਦੇ ਮਨ ਹੋਏ। ਉਸਨੇ ਬੇਰੀ ਦੀ ਟਾਹਣੀ ਨੂੰ ਜ਼ੋਰ ਨਾਲ ਹਲੂਣਾ ਦਿੱਤਾ ਤੇ ਬੇਰ ਥੈਲਾ ਥੱਲੇ ਸੁੱਟਣ ਦੀ ਕੋਸ਼ਿਸ਼ ਕੀਤੀ, ਪਰ ਇੱਕ ਵੀ ਬੇਰ ਥੱਲੇ ਨਾ ਦਿੱਤੀ ਪਰ ਇੱਕ ਵੀ ਬੇਰ ਥੱਲੇ ਨਾ ਡਿੱਗਾ। ਤਾਂ ਬੇਰੀ ਨੇ ਉਸਨੂੰ ਕਿਹਾ, ਧੀਏ, ਮੈਂ ਤੈਨੂੰ ਖਾਣ ਨੂੰ ਮਿੱਠੇ ਮਿੱਠੇ ਬੇਰ ਦੇਵਾਂਗੀ, ਪਰ ਪਹਿਲਾਂ ਮੇਰੇ ਲਾਗੋਂ ਜੋ ਕੰਡੇ ਨੇ ਉਹ ਹੂੰਝ ਦੇ, ਨਹੀਂ ਤਾਂ ਛੋਟੇ ਛੋਟੇ ਬੱਚਿਆਂ ਦੇ ਪੈਰਾਂ ਵਿੱਚ ਲੱਗ ਜਾਣਗੇ। ਤਾਂ ਸੁੰਢ ਗੁੱਸੇ ਨਾਲ ਬੋਲੀ, ਮੈਂ ਤੇਰਾ ਕੋਈ ਕੰਮ ਨਹੀਂ ਕਰਾਂਗੀ, ਬਸ ਮੈਨੂੰ ਖਾਣ ਨੂੰ ਮਿੱਠੇ ਮਿੱਠੇ ਬੇਰ ਦੇ। ਉਸਨੇ ਫਿਰ ਬੇਰੀ ਨੂੰ ਹਲੂਣਾ ਦੇਣਾ ਸ਼ੁਰੂ ਕੀਤਾ, ਪਰ ਇੱਕ ਵੀ ਬੇਰ ਥੱਲੇ ਨਾ ਡਿੱਗਾ। ਅਗਾਂਹ ਜਾਂਦੀ ਜਾਂਦੀ ਪਿੰਡ ਦੇ ਬਾਹਰ ਭੱਠੀ ਵਾਲੀ ਮਾਈ ਬੈਠੀ ਸੀ। ਉਸਨੇ ਮਾਈ ਤੋਂ ਬਿਨਾਂ ਪੁੱਛੇ ਉਸਦੀ ਭੱਠੀ ਵਿੱਚੋਂ ਦਾਣੇ ਚੁੱਕ ਲਏ ਅਤੇ ਅਗਾਂਹ ਨੂੰ ਤੁਰ ਪਈ। ਮਾਈ ਨੇ ਉਸਨੂੰ ਆਵਾਜ਼ ਮਾਰਦੇ ਕਿਹਾ, ਭੁੱਖੀ ਕਿਸੇ ਥਾਂ ਦੀ, ਬਹੁਤ ਹੀ ਬੁਰੇ ਸੁਭਾਅ ਦੀ ਏਂ ਤੂੰ। ਕੋਈ ਗੱਲ ਨਹੀਂ, ਰੱਬ ਤੈਨੂੰ ਆਪੇ ਸਜ਼ਾ ਦੇਵੇਗਾ।
ਇਹ ਕਰਦੀ ਕਰਦੀ ਸੁੰਢ ਆਪਣੇ ਨਾਨਕੇ ਪਿੰਡ ਪਹੁੰਚ ਗਈ। ਸੁੰਢ ਦਾ ਸੁਭਾਅ ਬਹੁਤ ਹੀ ਰੁੱਖਾ ਸੀ। ਉਸਦੀ ਕਿਸੇ ਦੇ ਨਾਲ ਵੀ ਨਹੀਂ ਬਣਦੀ ਸੀ ਤੇ ਉਹ ਸਾਰਾ ਦਿਨ ਇਕੱਲੀ ਹੀ ਇੱਕ ਪਾਸੇ ਕੁੜਕੁੜ ਕਰਦੀ ਬੈਠੀ ਰਹਿੰਦੀ। ਨਾ ਕਿਸੇ ਦਾ ਕੰਮ ਕਰਾਉਂਦੀ, ਨਾ ਕਿਸੇ ਨਾਲ ਹੱਥ ਵਟਾਉਂਦੀ, ਨਾ ਕਿਸੇ ਦੇ ਕਿਸੇ ਵੀ ਕੰਮ ਵਿੱਚ ਆਉਂਦੀ। ਕੁਝ ਸਮੇਂ ਮਗਰੋਂ ਸੁੰਢ ਨੇ ਘਰ ਜਾਣ ਦਾ ਫੈਸਲਾ ਕੀਤਾ। ਘਰ ਜਾਣ ਤੋਂ ਪਹਿਲਾਂ ਨਾਨਕੇ ਪਿੰਡ ਵਿੱਚੋਂ ਕਿਸੇ ਨੇ ਵੀ ਉਸ ਨੂੰ ਕੋਈ ਮਿਠਾਈ, ਕੋਈ ਖਿਡੌਣਾ, ਕੁਝ ਵੀ ਚੀਜ਼ ਖਾਣ ਨੂੰ ਨਾ ਦਿੱਤੀ। ਉਹ ਸੜਦੀ ਸੜਦੀ ਨਾਨਕੇ ਪਿੰਡੋਂ ਤੁਰ ਪਈ। ਭੱਠੀ ਮਾਈ ਨੇ ਵੀ ਕੁਝ ਵੀ ਉਸ ਨੂੰ ਦਾਣੇ ਨਾ ਦਿੱਤੇ। ਬੇਰੀ ਦੇ ਕੋਲ ਪੁੱਜਦਿਆਂ ਹੀ ਉਸਦੇ ਪੈਰਾਂ ਹੇਠਾਂ ਕੰਡਾ ਚੁੱਭ ਗਿਆ। ਜਦੋਂ ਦਰਿਆ ਪਾਰ ਕਰਨ ਲੱਗੀ, ਦਰਿਆ ਦਾ ਪਾਣੀ ਇੰਨਾ ਜ਼ਿਆਦਾ ਠਾਠਾਂ ਮਾਰ ਰਿਹਾ ਸੀ ਕਿ ਪੁਲ ਦੇ ਉੱਪਰ ਆ ਰਿਹਾ ਹੈ। ਸੁੰਢ ਬਹੁਤ ਹੀ ਡਰ ਗਈ ਸੀ ਦਰਿਆ ਦੇ ਪਾਣੀ ਨੂੰ ਦੇਖ ਕੇ। ਡਰਦੀ ਡਰਦੀ ਬੜੀ ਮੁਸ਼ਕਲ ਬਚਦੀ ਹੋਈ ਉਹ ਘਰ ਪਹੁੰਚੀ ਅਤੇ ਰੋਂਦੀ ਰੋਂਦੀ ਮਾਂ ਨੂੰ ਕਹਿਣ ਲੱਗੀ, ਮਾਂ ਮਾਂ, ਹਲਦੀ ਦੇ ਵਿੱਚ ਐਸਾ ਕੀ ਹੈ ਕਿ ਸਾਰੇ ਉਸ ਨੂੰ ਇੰਨਾ ਪਿਆਰ ਕਰਦੇ ਨੇ ਤੇ ਮੈਨੂੰ ਕੋਈ ਵੀ ਪਿਆਰ ਨਹੀਂ ਕਰਦਾ? ਤਾਂ ਮਾਂ ਨੇ ਉਸ ਨੂੰ ਸਮਝਾਇਆ, ਧੀਏ, ਹਲਦੀ ਦਾ ਸੁਭਾਅ ਬਹੁਤ ਹੀ ਮਿੱਠਾ ਹੈ। ਉਹ ਹਰ ਕਿਸੇ ਨਾਲ ਪਿਆਰ ਨਾਲ ਗੱਲ ਕਰਦੀ ਹੈ ਤੇ ਹਰ ਕਿਸੇ ਦੇ ਕੰਮ ਆਉਂਦੀ ਹੈ। ਅਗਰ ਤੂੰ ਵੀ ਇਸ ਤਰ੍ਹਾਂ ਦੀ ਹੋ ਜਾਵੇਂਗੀ ਤੇ ਸਭ ਤੈਨੂੰ ਵੀ ਬਹੁਤ ਪਿਆਰ ਕਰਨਗੇ ਤੇ ਤੇਰੇ ਨਾਲ ਵੀ ਮਿੱਠਾ ਬੋਲਣਗੇ। ਸੁੰਢ ਨੂੰ ਸਮਝ ਆ ਗਿਆ ਸੀ, ਪਿਆਰ, ਸਤਿਕਾਰ ਤੇ ਸਨਮਾਨ ਦੇ ਨਾਲ ਹੀ ਜੀਵਨ ਸੋਹਣਾ ਬਣਦਾ ਹੈ। ਤੇ ਅਗਾਂਹ ਤੋਂ ਸੁੰਢ ਨੇ ਪ੍ਰਣ ਕੀਤਾ ਕਿ ਉਹ ਆਪਣੇ ਆਪ ਦੇ ਸੁਭਾਅ ਨੂੰ ਸੁਧਾਰੇਗੀ ਤੇ ਸਭ ਦੇ ਨਾਲ ਪਿਆਰ ਨਾਲ ਤੇ ਮਿਲ ਜੁਲ ਕੇ ਰਹੇਗੀ ਤੇ ਸਭ ਦਾ ਸਤਿਕਾਰ ਕਰੇਗੀ।
Hey friends! Did you like the video?